ਸੰਘਣੀ ਧੁੰਦ ਕਰਕੇ ਸੜਕਾਂ ਦੇ ਉੱਤੇ ਵਿਜ਼ਿਬਿਲਟੀ ਜ਼ੀਰੋ ਹੋ ਚੁੱਕੀ ਹੈ, ਜਿਸ ਕਰਕੇ ਲਗਾਤਾਰ ਸੜਕ ਹਾਦਸੇ ਵਾਧੇ ਨਜ਼ਰ ਆ ਰਹੇ ਨੇ। ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਦੇ ਨੇੜਲੇ ਪਿੰਡ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਦੋ ਕਾਰਾਂ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਦੋਨੋਂ ਗੱਡੀਆਂ ਵਿੱਚ ਬੈਠੇ ਸਵਾਰ ਲੋਕਾਂ ਦਾ ਤਾਂ ਬਚਾਅ ਹੋ ਗਿਆ, ਪਰ ਗੱਡੀਆਂ ਲਿਫਾਫੇ ਵਾਂਗ ਫਰੰਟ ਤੋਂ ਇਕੱਠੀਆਂ ਹੋ ਗਈਆਂ, ਜਿਸ ਤੋਂ ਬਾਅਦ ਲੋਕਾਂ ਦੀ ਭੀੜ ਇਕੱਠੀ ਹੋਈ ਤੇ ਇਹਨਾਂ ਨੂੰ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਉੱਥੇ ਮੌਕੇ ਦੇ ਉੱਤੇ ਅਜਿਹਾ ਸੀਨ ਦੇਖਣ ਨੂੰ ਮਿਲਿਆ ਜਿਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਟੱਕਰ ਕਿੰਨੀ ਜ਼ਿਆਦਾ ਭਿਆਨਕ ਸੀ। ਇਸ ਕਰਕੇ ਲੋਕਾਂ ਨੂੰ ਧੁੰਦ ਦੇ ਵਿੱਚ ਜਾਂਦੇ ਸਮੇਂ ਆਪਣੀ ਗੱਡੀਆਂ ਦੀ ਰਫ਼ਤਾਰ ਹੌਲੀ ਕਰਨ ਦੀ ਅਪੀਲ ਵੀ ਵਾਰ-ਵਾਰ ਕੀਤੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਹੈ ਕਿ ਕਾਰ ਦੀ ਸਪੀਡ ਜ਼ਿਆਦਾ ਹੋਣ ਕਰਕੇ ਸੜਕ ਹਾਦਸਾ ਵਾਪਰਿਆ। ਆਓ ਸੁਣਦੇ ਹਾਂ।
ਕਢਾ ਕੇ ਲਈ ਆਉਂਦੇ ਸੀ ਤੇ ਉਹ ਗੱਡੀ ਆਉਂਦੀ ਪਈ, ਉਹਨੇ ਘੁਮਾ ਕੇ ਬੜੀ ਸਪੀਡ 'ਚ ਆਉਂਦੀ ਪਈ ਹਾਂਡਾ ਸਿਟੀ ਵਾਲੀ, ਤੇ ਉਹਨੇ ਇੱਕੇ ਯਕਦਮ ਮਾਰੀ ਤੇ ਇਹ ਪਲਟ ਗਈ ਇੱਧਰ।
ਹਾਂ ਹਾਂ। ਇਹ ਕਿੱਧਰੋਂ ਜਾ ਰਹੀ ਸੀ?
ਇਹ ਵੀਰੇ ਆਰੇ ਘਰਾਂ ਨੂੰ ਜਾਂਦਾ ਪਿਆ, ਏਜੰਸੀ ਕਢਾ ਕੇ ਲੈ ਕੇ ਆਉਂਦਾ ਪਿਆ।
ਅੱਛਾ, ਏਜੰਸੀ 'ਚ ਕਢਾ ਕੇ ਉਹ ਕਿੱਧਰੋਂ ਆ ਰਹੀ ਸੀ ਗੱਡੀ?
ਇਹ ਖਾਈ ਵਾਲੇ ਪਾਸੋਂ ਆਉਂਦੀ ਪਈ ਵੀਰੇ ਇੱਧਰੋਂ।
ਇਹ ਵਾਲੀ?
ਹਾਂਜੀ, ਤੇ ਉਹ ਸ਼ਹਿਰ ਵਾਲੇ ਪਾਸੋਂ ਆਉਂਦੀ ਪਈ।
ਅੱਛਾ, ਕੀ ਬੜੀ ਜ਼ਬਰਦਸਤ ਟੱਕਰ ਹੋਈ ਇੱਕਦਮ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਅੱਛਾ, ਬਚ ਗਏ ਵਿੱਚੋਂ ਸਵਾਰੀਆਂ?
ਬਚ ਗਏ ਨੇ ਵੀਰੇ, ਉਹਨਾਂ ਦੇ ਵੀ ਸੱਟਾਂ ਵਾਲੀਆਂ ਲੱਗੀਆਂ, ਬਾਹਾਂ ਤੇ ਵੀ ਲੱਗੀ, ਉਹਨਾਂ ਦੇ ਬਚ ਗਏ ਨੇ।
ਬਚ ਗਏ।
ਇਹਦੇ ਚ ਇੱਕ ਜਣਾ ਸੀ, ਉਹਦੇ ਦੋ ਜਣੇ ਸੀ।
ਦੋ ਜਣੇ ਸਵਾਰ ਸੀਗੇ।
ਹਾਂਜੀ ਹਾਂਜੀ।
ਠੀਕ।
ਖੈਰ ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਿਕ ਇੱਕ ਪਰਿਵਾਰ ਤਾਂ ਨਵੀਂ ਗੱਡੀ ਹੀ ਕਢਾ ਕੇ ਲੈ ਕੇ ਆਇਆ ਸੀ। ਇਹ ਕਰੇਟਾ ਗੱਡੀ ਜੋ ਕਿ ਨਵੀਂ ਸੀ ਤੇ ਸਵਿਫਟ ਕਾਰ ਦੇ ਨਾਲ ਇਹਨਾਂ ਦੀ ਆਮੋ ਸਾਹਮਣੇ ਜ਼ਬਰਦਸਤ ਟੱਕਰ ਹੋਈ ਕਿ ਕਰੇਟਾ ਕਾਰ ਖੱਡਿਆਂ ਵਿੱਚ ਜਾ ਡਿੱਗੀ ਤੇ ਦੂਸਰੀ ਕਾਰ ਦਾ ਵੀ ਕਾਫੀ ਨੁਕਸਾਨ ਹੋਇਆ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।